ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਿੰਦੀ ਮਰਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ ਇੱਕ ਵਾਰ ਫੇਰ Travel with Jindi. ਤੇ ਅੱਜ ਪਹੁੰਚੇ ਹੋਏ ਹਾਂ ਅਸੀਂ ਅਜਮੇਰ ਤੇ ਇੱਥੇ ਬਹੁਤ ਹੀ ਇੱਕ ਖੂਬਸੂਰਤ ਮੰਦਿਰ ਆ, ਨਰੇਲਾ ਮੰਦਿਰ, ਤੇ ਉਹਦੇ ਅਸੀਂ ਦਰਸ਼ਨ ਕਰਨ ਆਏ ਹਾਂ ਤੇ ਤੁਹਾਨੂੰ ਵੀ ਅਸੀਂ ਦਰਸ਼ਨ ਕਰਾਉਣੇ ਆ। ਚੱਲਦੇ ਦੋਸਤੋ ਅੰਦਰ ਤੇ ਕਰਦੇ ਹਾਂ ਇਸ ਮੰਦਿਰ ਦੇ ਦਰਸ਼ਨ। ਆ ਜਾਓ।
ਤੇ ਹਾਂਜੀ ਦੋਸਤੋ, ਪਹੁੰਚ ਚੁੱਕੇ ਹਾਂ ਅਸੀਂ ਨਰੇਲੀ ਮੰਦਿਰ ਦੇ ਵਿੱਚ। ਤੇ ਇਹ ਦੋਸਤੋ ਬਹੁਤ ਹੀ ਖੂਬਸੂਰਤ ਮੰਦਿਰ ਬਣਾਇਆ ਜਾ ਰਿਹਾ ਆ। ਹਜੇ ਇੱਥੇ ਮੂਰਤੀ ਸਥਾਪਨਾ ਤਾਂ ਨਹੀਂ ਹੋਈ, ਬਟ ਇੱਥੇ ਲੋਕ ਜਿਹੜੇ ਹੈਗੇ ਆ ਆਉਣੇ ਸ਼ੁਰੂ ਹੋ ਗਏ ਆ। ਪਬਲਿਕਲੀ ਓਪਨ ਹੋਇਆ ਆ, ਆਣ ਕੇ ਪਬਲਿਕ ਜਿਹੜੀ ਆ ਇੱਥੇ ਆਉਂਦੀ ਆ, ਦੇਖਦੀ ਆ। ਤੇ ਅਸੀਂ ਵੀ ਦੇਖਿਆ ਕਿ ਇਹ ਮੰਦਿਰ ਦੇ ਜਿੱਦਾਂ ਦਰਸ਼ਨ ਸਾਨੂੰ ਵੀ ਕਰਨੇ ਚਾਹੀਦੇ। ਤੇ ਮੰਦਿਰ ਜਿਹੜਾ ਆ ਬਹੁਤ ਹੀ ਖੂਬਸੂਰਤੀ ਦੇ ਨਾਲ ਇਹਨੂੰ ਉਸਾਰਿਆ ਗਿਆ ਆ। ਪੁਰਾਤਨ ਸਮੇਂ ਦੀ ਤਰ੍ਹਾਂ ਇਹਦੇ ਉੱਤੇ ਵੀ ਮੂਰਤੀਆਂ, ਆਰਕੀਟੈਕਟ ਜਿਹੜੀ ਆ ਇਹਦੀ ਬਹੁਤ ਹੀ ਖੂਬਸੂਰਤ ਆ। ਤੇ ਇਹ ਦੋਸਤੋ ਥਾਂ ਜਿਹੜੀ ਆ, ਭਾਵੇਂ ਉੱਥੇ ਸਾਡੇ ਵਰਗੇ ਰੀਲਾਂ ਬਣਾਉਣ ਵਾਲੇ ਬਲੌਗਰਸ ਹੋਰ ਵੀ ਉੱਥੇ ਸੀਗੇ, ਬਟ ਜਦੋਂ ਇਹ ਮੰਦਿਰ ਖੁੱਲ ਗਿਆ ਉੱਥੇ ਇਹ ਪੀਸਫੁਲ ਇੰਨੀ ਕੁ ਜਗ੍ਹਾ ਹੋਊਗੀ ਕਿ ਮੈਂ ਤਾਂ ਇਮੇਜਿਨ ਕਰ ਸਕਦੀ ਹਾਂ ਕਿ ਇਹ ਜਿਹੜੀ ਜਗ੍ਹਾ ਆ ਬਹੁਤ ਹੀ ਜ਼ਿਆਦਾ ਵੈਲ ਆਰਗੇਨਾਈਜ਼ਡ ਤੇ ਪੀਸਫੁਲ ਥਾਂ ਹੋਊਗੀ, ਧਾਰਮਿਕ ਸਥਾਨ ਜਿਹੜਾ ਆ। ਬਟ ਆਉਣ ਵਾਲਾ ਸਮਾਂ ਦੱਸੂਗਾ ਕਿ ਇਹ ਥਾਂ ਜਿਹੜੀ ਹੈਗੀ ਆ ਕਿੱਦਾਂ ਦੀ ਹੋਊਗੀ। ਬਟ ਐਟ the moment ਬਹੁਤ ਹੀ ਇੱਕ ਨਾਈਸ ਅਤੇ ਸ਼ਾਂਤਮਈ ਮਾਹੌਲ ਸੀਗਾ। ਤੇ ਖੂਬਸੂਰਤੀ ਦੋਸਤੋ ਇਸ ਥਾਂ ਦੀ ਇਹ ਆ ਕਿ ਹਰ ਪਾਸੇ ਗ੍ਰੀਨਰੀ, ਟਰੀਜ਼ ਜਿਹੜੇ ਹੈਗੇ ਆ। ਤੇ ਆਹ ਟਰੀ ਜਿਹੜਾ ਹੈਗਾ ਆ, ਇਹਦੇ ਬਾਰੇ ਮੈਨੂੰ ਜ਼ਿਆਦਾ ਨੌਲੇਜ ਨਹੀਂ ਸੀ, ਬਟ ਜਿਹੜੀ ਇਹਦੇ ਉੱਤੇ ਫਰੂਟ ਲੱਗਾ ਹੋਇਆ ਆ, ਬਹੁਤ ਹੀ ਇੱਕ ਸਾਨੂੰ ਵੱਖਰਾ ਜਿਹਾ ਲੱਗਾ ਆ। ਬਟ ਜੇ ਕਿਸੇ ਕੋਲ ਨੌਲੇਜ ਹੋਵੇ ਇਸ ਬਾਰੇ ਤੇ ਕਮੈਂਟ ਕਰਕੇ ਇਸ ਬਾਰੇ ਜ਼ਰੂਰ ਦੱਸਣਾ। ਤੇ ਜਿੱਦਾਂ ਮੈਂ ਕਿਹਾ ਕਿ ਆਸੇ-ਪਾਸੇ ਇੰਨੀ ਕੁ ਗ੍ਰੀਨਰੀ ਆ, ਪਾਰਕ ਬਣਿਆ ਹੋਇਆ ਆ, ਘਾਹ ਲੱਗਾ ਹੋਇਆ ਆ ਤੇ ਬੈਠਣ ਨੂੰ ਥਾਂ ਜਿਹੜੀਆਂ ਹੈਗੀਆਂ ਹਟਸ ਜਿਹੀਆਂ ਬਣਾ ਕੇ ਤੇ ਉਹ ਵੀ ਬਣਾਈਆਂ ਹੋਈਆਂ, ਜਿੱਥੇ ਜਾ ਕੇ ਤੁਸੀਂ ਆਰਾਮ ਕਰ ਸਕਦੇ ਹੋ, ਬੈਠ ਸਕਦੇ ਹੋ ਤੇ ਇਸ ਮਾਹੌਲ ਨੂੰ ਮਾਣ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਕਿ ਟਰੀਜ਼ ਜਿਹੜੇ ਲਗਾਏ ਹੋਏ ਆ ਤੇ ਇੰਨਾ ਖੂਬਸੂਰਤ ਨਜ਼ਾਰਾ। ਤੇ ਜਿਹੜੀਆਂ ਦੋਸਤੋ ਆ ਛੋਟੀਆਂ ਛੋਟੀਆਂ ਹਟਸ ਜੀਆਂ ਦੇਖ ਸਕਦੇ, ਇਹਦੇ ਵਿੱਚ ਲਗਾਈਆਂ ਗਈਆਂ ਆ ਮੂਰਤੀਆਂ। ਪੂਰਾ ਇੱਕ ਬਿਆਨ ਕੀਤਾ ਹੋਇਆ ਆ ਇਹਨਾਂ ਨੇ ਕਿੱਦਾਂ ਪਾਠ ਪੂਜਾ ਕਰਨੀ ਆ, ਕੀ ਕੀ ਉਹਦਾ ਪ੍ਰੋਸੈਸ ਆ। ਇਹਨਾਂ ਹਟਸ ਦੇ ਵਿੱਚ ਮੂਰਤੀਆਂ ਬਣਾ ਕੇ ਤੇ ਉੱਥੇ ਇਹਨਾਂ ਦਾ ਇਤਿਹਾਸ ਜਿਹੜਾ ਹੈਗਾ ਆ ਲਿਖਿਆ ਗਿਆ ਆ। ਤੇ ਮੈਨੂੰ ਇੱਕ ਚੀਜ਼ ਬਹੁਤ ਹੀ ਵਧੀਆ ਇਸ ਥਾਂ ਦੀ ਲੱਗੀ ਕਿ ਹਰ ਪਿੱਲਰ ਦੇ ਉੱਤੇ ਇਦਾਂ ਦੇ ਨੋਟਿਸ ਲਾਏ ਗਏ ਆ, ਉਹਦੇ ਉੱਤੇ ਇਨਸਾਨ ਨੂੰ ਹਿਦਾਇਤਾਂ ਦਿੱਤੀਆਂ ਗਈਆਂ ਆ ਕਿ ਤੂੰ ਇੱਥੇ ਕੀ ਕਰਨਾ ਆ ਤੇ ਕਿਹੜੇ ਰਾਹਾਂ ਦੇ ਉੱਤੇ ਤੁਰਿਆ ਫਿਰਦਾ ਆ, ਤੇ ਜ਼ਿੰਦਗੀ ਜਿਹੜੀ ਹੈਗੀ ਆ ਉਹ ਮੌਤ ਤੇ ਜਾ ਕੇ ਮੁੱਕਦੀ ਆ। ਤੇ ਇਹ ਜਿਹੜੀ ਥਾਂ ਹੈਗੀ ਆ, ਜੇ ਆਪਾਂ ਸੋਚੀਏ ਇੱਕ ਧਾਰਮਿਕ ਸਥਾਨ ਜਿਹੜਾ ਆ, ਧਾਰਮਿਕ ਸਥਾਨ ਦਾ ਦੋਸਤੋ ਕਹਿਣ ਦਾ ਮਤਲਬ ਇਹੀ ਹੁੰਦਾ ਕਿ ਉੱਥੇ ਜਾ ਕੇ ਤੁਹਾਨੂੰ ਪੀਸ ਆਫ ਮਾਈਂਡ ਮਿਲੇ। ਜੋ ਆਪਣੀ ਦੁਨਿਆਵੀ ਘਰੇਲੂ ਆਪਾਂ ਜੇ ਕਹਿ ਲਈਏ ਕਿ ਸਮੱਸਿਆਵਾਂ ਆਪਣੇ ਗਲ ਦੇ ਵਿੱਚ ਪਾਈਆਂ ਆ, ਉਹ ਜਾ ਕੇ ਉੱਥੇ ਸਾਡੀਆਂ ਝੜ ਜਾਣ ਤੇ ਸਾਡਾ ਦਿਮਾਗ ਜਿਹੜਾ ਹੈਗਾ ਆ ਉਹ ਸ਼ਾਂਤ ਹੋ ਜਾਵੇ। ਤੇ ਸ਼ਾਂਤ ਹੋਣ ਲਈ ਇਦੋਂ ਵਧੀਆ ਜਗ੍ਹਾ ਦੋਸਤੋ ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਹੋਊਗੀ। ਬਹੁਤ ਹੀ ਬਿਊਟੀਫੁਲੀ ਹੈਗੀ ਆ। ਅੰਦਰ ਇਹ ਮੇਨ ਮੰਦਿਰ ਆ ਨੀਚੇ ਵਾਲੇ, ਤੇ ਉੱਪਰ ਜਿਹੜੇ ਹੈਗੇ ਆ ਉੱਥੇ ਵੀ ਮੂਰਤੀ ਇੱਕ ਲੱਗੀ ਹੋਈ ਆ ਮਹਾਤਮਾ ਬੁੱਧ ਦੀ, ਬਟ ਹਜੇ ਐਜ਼ I said ਕਿ ਉਹ ਮੇਨ ਜਿਹੜੀ ਮੰਦਿਰ ਆ ਉਹਦੇ ਵਿੱਚ ਮੂਰਤੀ ਸਥਾਪਨਾ ਹੋਪਫੁਲੀ ਕਹਿੰਦੇ ਸੀਗੇ ਕਿ ਨੈਕਸਟ ਈਅਰ ਹੋ ਜਾਊਗੀ। ਜਦੋਂ ਮੰਦਿਰ ਖੁੱਲ ਗਿਆ ਫਿਰ ਜ਼ਰੂਰ ਇਸ ਥਾਂ ਦੇ, ਇਸ ਮੰਦਿਰ ਦੇ ਦਰਸ਼ਨ ਅਸੀਂ ਕਰਨ ਜਾਵਾਂਗੇ। ਬਟ ਇਸ ਦੀ ਖੂਬਸੂਰਤੀ ਦੇਖੋ ਦੋਸਤੋ ਕਿ ਇੰਨੀ ਕੁ ਖੂਬਸੂਰਤ ਤਰੀਕੇ ਦੇ ਨਾਲ ਇਸ ਨੂੰ ਡਿਜ਼ਾਈਨ ਕੀਤਾ ਗਿਆ ਆ, ਤੇ ਜਿਹਨਾਂ ਕਾਰੀਗਰਾਂ ਨੇ ਇਸ ਦੀ ਇਸ ਤਰਾਸ਼ੀ ਕੀਤੀ ਹੋਈ ਆ ਇਹਨਾਂ ਪੱਥਰਾਂ ਦੀ, ਇਹਨਾਂ ਸਟੋਨਸ ਦੀ, ਤੇ ਉਹ ਵੀ ਜਿੱਦਾਂ ਕਹਿੰਦੇ ਹੁੰਦੇ ਨਾ, ਉਹਨਾਂ ਦੇ ਹੱਥ ਉਹ ਇਨਸਾਨ ਵੀ ਧੰਨ ਹੋਣਗੇ ਜਿਨ੍ਹਾਂ ਨੇ ਇੰਨੀ ਖੂਬਸੂਰਤੀ ਦੇ ਨਾਲ ਇਹਨਾਂ ਨੂੰ ਤਰਾਸ਼ ਕੇ ਤੇ ਮੰਦਿਰ ਦੇ ਲਈ ਲਗਾਏ ਗਏ ਆ। ਤੇ ਦਰਵਾਜ਼ੇ ਵੀ ਜੋ ਸੀਗੇ ਦੋਸਤੋ ਬਹੁਤ ਹੀ ਖੂਬਸੂਰਤੀ ਦੇ ਨਾਲ ਮੈਟਲ ਜਿਹੜੀ ਯੂਜ਼ ਕੀਤੀ ਆ ਜਾਂ ਉਸ ਦੇ ਉੱਤੇ ਮੂਰਤੀਆਂ ਦੀ ਤਰਾਸ਼ ਕੀਤੀ ਹੋਈ ਆ, ਉਹ ਵੀ ਬਹੁਤ ਹੀ ਖੂਬਸੂਰਤ। ਹਰ ਇੱਕ ਵਾਲ ਦੇ ਉੱਤੇ, ਹਰ ਇੱਕ ਥਾਂ ਦੇ ਉੱਤੇ ਇੱਕ ਆਪਣਾ ਕਰੈਕਟਰ ਦਿਖਦਾ ਸੀਗਾ ਤੇ ਬਹੁਤ ਹੀ ਮੈਨੂੰ ਤਾਂ ਵਧੀਆ ਲੱਗਾ ਆ। ਬਟ ਤੁਸੀਂ ਵੀ ਜਾ ਕੇ ਇਸ ਥਾਂ ਨੂੰ ਦੇਖਣਾ, ਬਹੁਤ ਹੀ ਆ ਵਧੀਆ ਜਗ੍ਹਾ ਆ। ਤੇ ਦੋਸਤੋ ਇਹ ਮੰਦਿਰ ਜਿਹੜਾ ਆ ਲੈ ਜਾਂਦਾ ਆ ਪਹਾੜੀ ਦੇ ਉੱਪਰ ਵੀ, ਉੱਪਰ ਵੀ ਜਿਹੜਾ ਹੈਗਾ ਆ ਪ੍ਰਬੰਧ ਆ। ਪਰ ਜੇਕਰ ਹੁਣ ਤੁਸੀਂ ਸਾਹਮਣੇ ਦੇਖੋ ਤਾਂ ਇਹ ਮੰਦਿਰ ਤੋਂ ਵਿਊ ਹੈਗਾ ਆ ਉੱਪਰ ਖੜ ਕੇ ਸਾਰੀ ਜਿਹੜੀ ਇੱਕ ਇੰਨੀ ਕੁ ਖੂਬਸੂਰਤੀ ਦੇ ਨਾਲ ਇਸ ਨੂੰ ਡਿਜ਼ਾਈਨ ਕੀਤਾ ਗਿਆ ਆ, ਬਹੁਤ ਹੀ ਵਧੀਆ ਲੱਗਦਾ ਆ। ਇੱਕ ਨਜ਼ਾਰਾ ਜਿਹੜਾ ਹੈਗਾ ਆ ਇਸ ਪਹਾੜੀਆਂ ਦੇ ਵਿੱਚ ਵੱਖਰਾ ਹੀ ਆ। ਤੇ ਐਜ਼ I said ਕਿ ਇਸ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਰਾਸ਼ ਤਰਾਸ਼ ਕੇ ਇਸ ਬਿਲਡਿੰਗ ਨੂੰ ਬਣਾਇਆ ਗਿਆ ਆ। ਤੇ ਜਿੱਦਾਂ ਮੈਂ ਕਿਹਾ ਕਿ ਇਹ ਹੈ ਕਿ ਜੀ ਉੱਪਰਲੇ ਪਾਸੇ ਮਹਾਤਮਾ ਬੁੱਧ ਦੀ ਮੂਰਤੀ, ਬਟ ਮੇਨ ਮੰਦਿਰ ਦੇ ਵਿੱਚ ਮੂਰਤੀ ਜਿਹੜੀ ਹਜੇ ਸਥਾਪਿਤ ਨਹੀਂ ਕੀਤੀ ਗਈ। ਇਹ ਪਬਲਿਕ ਲਈ ਖੁੱਲਾ ਆ, ਜਿੱਥੇ ਪਬਲਿਕ ਨੂੰ ਕਿਹਾ ਤਾਂ ਸੀਗਾ ਕਿ ਫੋਟੋਗ੍ਰਾਫਰੀ ਮਨਾ ਆ, ਬਟ ਫਿਰ ਵੀ ਅਸੀਂ ਦਿਲ ਕੀਤਾ ਕਿ ਤੁਹਾਡੇ ਨਾਲ ਇਸ ਨੂੰ ਅਸੀਂ ਸ਼ੇਅਰ ਕਰ ਦਈਏ। ਤੇ ਜਿਹੜੀਆਂ ਸੀਲਿੰਗਸ ਹੈਗੀਆਂ ਆ ਉਹਦੇ ਵਿੱਚ ਵੀ, ਤੇ ਜਿਹੜਾ ਉੱਪਰ ਤੁਸੀਂ ਹੁਣ ਦੇਖ ਸਕਦੇ ਆ ਮੰਦਿਰ ਜਿਹੜਾ ਬਣ ਰਿਹਾ ਆ, ਤੇ ਨਾਲ ਜਿੰਨੇ ਵੀ ਸੇਵਾਦਾਰ ਹੈਗੇ ਆ ਉਹ ਵੀ ਉੱਪਰ ਰਹਿਣ ਨੂੰ ਉਹਨਾਂ ਦੇ ਵੀ ਜਿਹੜੇ ਬਿਲਡਿੰਗਸ ਆ ਤਿਆਰ ਹੋ ਰਹੀਆਂ ਆ। ਤੇ ਦੋਸਤੋ ਜਦੋਂ ਉੱਪਰ ਪਹਾੜੀ ਤੇ ਅਸੀਂ ਜਾਂਦੇ ਆ ਤਾਂ ਦੂਰ ਦਿਖਦਾ ਬਹੁਤ ਹੀ ਇਹ ਵੱਡਾ ਮੰਦਿਰ, ਤੇ ਇੱਕ ਨੀਚੇ ਆ ਹੱਥ ਲੈ ਆ, ਇਹ ਵੀ ਜਗ੍ਹਾ ਬਣ ਰਹੀ ਆ। ਤੇ ਇਹਦੀ ਸਾਰੀ ਪੂਰੀ ਡੀਟੇਲ ਜਿਹੜੀ ਹੈਗੀ ਆ ਉੱਥੋਂ ਦੇ ਪ੍ਰਬੰਧਕ ਨੇ ਸਾਡੇ ਨਾਲ ਸਾਂਝੀ ਕੀਤੀ ਸੀ, ਉਹ ਤੁਹਾਨੂੰ ਆਪਾਂ ਸੁਣਾਵਾਂਗੇ ਕਿ ਉਹਨੇ ਇਹਨਾਂ ਚੀਜ਼ਾਂ ਬਾਰੇ ਪੂਰੀ ਖੁੱਲ੍ਹ ਕੇ ਜਾਣਕਾਰੀ ਸਾਨੂੰ ਦਿੱਤੀ ਆ। ਕਿਉਂਕਿ ਇੱਥੇ ਧਰਮਸ਼ਾਲਾ ਵੀ ਆ, ਲੰਗਰ ਹਾਲ ਵੀ ਆ, ਤੇ ਗਊਸ਼ਾਲਾ ਵੀ ਉਹਨਾਂ ਨੇ ਦੱਸੀ ਕਿ ਗਊਸ਼ਾਲਾ ਜਿਹੜੀ ਹੈਗੀ ਆ ਉਹਦੇ ਵਿੱਚ ਵੀ 400-450 ਗਾਈਆਂ ਜਿਹੜੀਆਂ ਆ ਐਟ the moment ਉੱਥੇ ਹੈਗੀਆਂ ਆ। ਤੇ ਉੱਪਰ ਵੀ ਜਿਹੜੀਆਂ ਇਹ ਛੋਟੇ ਛੋਟੀਆਂ ਹਟਸ ਬਣਾਈਆਂ ਹੋਈਆਂ ਆ ਤੇ ਬਹੁਤ ਹੀ ਬਿਊਟੀਫੁਲ ਆ। ਤੇ ਇਹ ਵੀ ਬਹੁਤ ਹੀ ਲੰਬੀ ਉੱਚੀ ਬਿਲਡਿੰਗ ਜਿਹੜੀ ਆ ਬਣ ਰਹੀ ਆ। ਜਦੋਂ ਬਣ ਕੇ ਤਿਆਰ ਹੋ ਗਈ ਦੋਸਤੋ ਤੇ ਇੱਕ ਇਹਨਾਂ ਦਾ ਨਜ਼ਾਰਾ ਜਿਹੜਾ ਹੈਗਾ ਆ ਨਾ ਵੱਖਰਾ ਤੇ ਆਊਟ ਆਫ this world ਹੋਣ ਵਾਲਾ ਆ। ਤੇ ਦੋਸਤੋ ਚੱਲਦੇ ਆ ਆਪਾਂ ਉੱਥੇ ਦੇ ਪ੍ਰਬੰਧਕਾਂ ਵੱਲੋਂ ਜੋ ਇਸ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਆ ਤੇ ਸੁਣਦੇ ਆ ਉਹਨਾਂ ਦੀ ਗੱਲਬਾਤ।
श्री दिगंबर जैन समिति के नाम से ट्रस्ट है। इसके ट्रस्टी श्री अशोक जी पाटनी RK marble वाले हैं।
उनकी देखरेख में सारा काम यहाँ का चल रहा है। काफ़ी वर्षों से यहाँ काम चल रहा है। बहुत बड़ा प्रोजेक्ट है। यहाँ पे मंदिर के अलावा धर्मशाला, संत भवन, स्कूल, कॉलेज और भी काफ़ी सुविधाएं यहाँ पे आने वाले समय में मिलेंगी। गौशाला यहाँ पे चालू है, लगभग 400 450 गायें यहाँ पे अभी हैं। उनका गायों की देख रेख करना, उनका डेली गाय दूध, उनका दूध वगैरह, घी वगैरह निकालना, उनका सब काम करना यहाँ होता है। बीच में जो आप देख रहे हैं यहाँ मेन मंदिर ये है, इसकी प्रतिष्ठा भी होनी बाकी है। आचार्य श्री समय सागर जी महाराज के आदेशानुसार जब भी वो बताएंगे तब यहाँ की प्रतिष्ठा होगी।
कब तक उम्मीद है मंदिर खुलने की?
अभी निकट भविष्य में लगभग साल भर में हो जाना चाहिए, ऐसी उम्मीद करते हैं सभी लोग। उसके अलावा साइड में आप सीधे हाथ की तरफ देख रहे हैं, वहाँ भी मंदिर जिनालय चालू है, धर्मशाला चालू है, भोजनालय चालू है, काफ़ी कुछ यहाँ पे अभी। और ये ऊपर अभी जो आप देख रहे हैं 24 तीर्थंकरों के टोंक बन रहे हैं, इनका भी निर्माण अभी कार्य चल रहा है। उसके जो पंचकल्याण होगा उस समय इनका भी सब पंचकल्याण होके और सभी जिनालय चालू होंगे।
ਤੇ ਦੋਸਤੋ, ਉਮੀਦ ਕਰਦੇ ਹਾਂ ਅੱਜ ਦਾ ਇਹ ਐਪੀਸੋਡ ਨਰੇਲੀ ਮੰਦਿਰ ਦਾ ਅਜਮੇਰ ਦੇ ਵਿੱਚ ਤੁਹਾਨੂੰ ਆਇਆ ਹੋਊਗਾ ਪਸੰਦ। ਇਹ ਮੇਨ ਹਾਈਵੇ ਹੈਗਾ ਆ ਜਿਹੜਾ ਅਜਮੇਰ ਤੋਂ ਜੈਪੁਰ ਜਾਂਦਾ ਆ, ਉਸ ਹਾਈਵੇ ਦੇ ਉੱਤੇ ਇਹ ਮੰਦਿਰ ਸਥਾਪਿਤ ਆ ਤੇ ਨਰੇਲੀ ਮੰਦਿਰ ਇਸ ਦਾ ਨਾਮ ਰੱਖਿਆ ਗਿਆ ਆ। ਤੇ ਉਮੀਦ ਕਰਦੀ ਹਾਂ ਕਿ ਅੱਜ ਦੇ ਇਸ ਮੰਦਿਰ ਦੇ ਦਰਸ਼ਨ ਤੁਹਾਨੂੰ ਆਏ ਹੋਣਗੇ ਪਸੰਦ। ਤੇ ਦੋਸਤੋ, ਲੈਣੀ ਆ ਇਜਾਜ਼ਤ, ਮਿਲਦੇ ਹਾਂ ਆਪਾਂ ਨੈਕਸਟ ਟਾਈਮ ਜੈਪੁਰ ਦੇ ਵਿੱਚ। Till then, take care.